ਆ, ਉਹ ਸੇਮ ਸਜ਼ਾ ਉਹਨੂੰ ਹੁੰਦੀ ਹੈ।
2024 ਲੋਕ ਸਭਾ ਚੋਣਾਂ ਨੂੰ ਲੈ ਕੇ ਕੱਲ ਸੱਤਵੇਂ ਚਰਨ ਦਾ ਮਤਦਾਨ ਹੋਣਾ, ਜਿਸ ਨੂੰ ਲੈ ਕੇ ਕਾਫੀ ਸਖਤੀ ਕੀਤੀ ਗਈ ਹੈ। ਇਸ ਨੂੰ ਲੈ ਕੇ ਬੀਤੇ ਦਿਨ ਐਕਸਾਈਜ਼ ਟੀਮ ਨੂਰਮਹਿਲ ਇਲਾਕੇ ਵਿੱਚ 15 ਪੇਟੀ ਸ਼ਰਾਬ ਬਰਾਮਦ ਹੋਈ। ਪੁਲਿਸ ਨੇ ਮੌਕੇ ਤੇ ਦਲਜਿੰਦਰ ਸਿੰਘ ਨੂੰ ਗੱਡੀ ਸਮੇਤ ਕਾਬੂ ਕਰ ਲਿਆ ਅਤੇ ਪੁਲਿਸ ਦਾ ਕਹਿਣਾ ਹੈ ਕਿ ਜਿਸ ਦੀ ਗੱਡੀ ਦਾ ਇਸਤੇਮਾਲ ਹੋ ਰਿਹਾ ਉਸ ਤੇ ਵੀ ਕਾਰਵਾਈ ਹੋਵੇਗੀ, ਜੋ ਆਰੋਪੀ ਹੈ ਉਸ ਤੇ ਕਾਰਵਾਈ ਹੋਵੇਗੀ ਅਤੇ ਉਸ ਦੀ ਕਾਰ ਨੂੰ ਵੀ ਬੰਦ ਕਰ ਦਿੱਤਾ ਜਾਵੇਗਾ। ਪ੍ਰੈਸ ਕਾਨਫਰੰਸ ਕਰਦਿਆਂ ਡੀਐਸਪੀ ਨਕੋਦਰ ਕੁਲਵੰਤ ਸਿੰਘ ਵਿਰਕ ਨੇ ਕਿਹਾ ਕਿ ਕੱਲ ਐਕਸਾਈਜ਼ ਟੀਮ ਨੂੰ ਸੂਚਨਾ ਮਿਲੀ ਸੀ ਕਿ ਗੱਡੀ 'ਚ ਸ਼ਰਾਬ ਭਰੀ ਹੋਈ ਹੈ, ਜਿਸ ਤੋਂ ਬਾਅਦ ਮੌਕੇ ਤੇ ਪਹੁੰਚੇ ਵਿਅਕਤੀ ਨੂੰ ਕਾਬੂ ਕੀਤਾ ਗਿਆ ਤੇ ਉਸ ਦੇ ਕੋਲੋਂ 15 ਪੇਟੀ ਸ਼ਰਾਬ ਬਰਾਮਦ ਹੋਈ। ਮੌਕੇ ਤੇ ਐਕਸਾਈਜ਼ ਦੀ ਧਾਰਾ 61 ਤਹਿਤ ਕਾਰਵਾਈ ਕੀਤੀ ਗਈ ਸੀ, ਪਰ ਗੱਡੀ ਦੇ ਵਿੱਚ ਸ਼ਰਾਬ ਮਿਲਣ ਦੇ ਕਾਰਨ ਹੁਣ ਇਸ ਵਿੱਚ ਧਾਰਾ 78 ਨੂੰ ਵੀ ਨਾਲ ਜੋੜ ਦਿੱਤਾ ਗਿਆ।
ਦੇਖੋ ਕਿ ਜਿੱਦਾਂ ਆਪ ਨੂੰ ਪਤਾ ਆ ਕਿ ਲੋਕ ਸਭਾ ਚੋਣਾਂ 2024 ਕੱਲ੍ਹ ਨੂੰ ਪੈਣ ਜਾ ਰਹੀਆਂ। ਅੱਜ ਅਸੀਂ ਪੁਲਿਸ ਪਾਰਟੀਆਂ ਇੱਥੇ ਕਾਲਜ ਦੇ ਵਿੱਚ ਜਿਹੜੀਆਂ ਆ ਦੇ ਕੇ ਈਵੀਐਮ ਡਿਸਪੈਚ ਕਰ ਰਹੇ ਆ। ਇਸੇ ਲੋਕ ਸਭਾ ਚੋਣਾਂ ਦੇ ਤਹਿਤ ਐਫਐਸਟੀ ਟੀਮਾਂ, ਐਸਐਸਟੀ ਟੀਮਾਂ, ਤਾਂ ਕਿ ਕੋਈ ਨਜਾਇਜ਼ ਸ਼ਰਾਬ ਜਾਂ ਕੋਈ ਹੋਰ ਫ੍ਰੀਬੀਜ਼ ਨਾ ਵੰਡੀਆਂ ਜਾ ਸਕਣ, ਤਿਆਰ ਆਪਣੇ ਏਰੀਏ ਦੇ ਵਿੱਚ ਤੈਨਾਤ ਕੀਤੀਆਂ ਹੋਈਆਂ ਆ। ਕੱਲ੍ਹ ਸਾਨੂੰ ਨੂਰਮਹਿਲ ਏਰੀਏ ਦੇ ਵਿੱਚ ਇਤਲਾਹ ਮਿਲੀ ਸੀ ਵੀ ਇੱਕ ਗੱਡੀ ਹੈ ਸਕੋਰਪੀਓ ਚਿੱਟੇ ਰੰਗ ਦੀ, ਉਹਦੇ ਵਿੱਚ ਸ਼ਰਾਬ ਕੈਰੀ ਕੀਤੀ ਜਾ ਰਹੀ ਆ। ਜੋ ਸਾਡੀ ਉਸ ਏਰੀਏ ਦੀ ਐਫਐਸਟੀ ਟੀਮ ਨੇ ਉਹ ਗੱਡੀ ਦਾ ਪਿੱਛਾ ਕਰਕੇ ਉਹ ਗੱਡੀ ਜਿਹੜੀ ਆ, ਉਹਦਾ ਨੰਬਰ ਸੀਗਾ CH 03U 8567 ਨੂੰ ਕਾਬੂ ਕੀਤਾ ਸੀ। ਕਾਬੂ ਕਰਕੇ ਉਹਦੇ ਵਿੱਚੋਂ ਇੱਕ ਬੰਦਾ ਕਾਬੂ ਕੀਤਾ ਗਿਆ ਸੀ, ਜਿਹਦੇ ਕੋਲੋਂ 15 ਪੇਟੀਆਂ ਸ਼ਰਾਬ ਰਾਇਲ ਸਟੈਗ ਜਿਹੜੀ ਬਰਾਮਦ ਹੋਈ ਸੀ। ਉਹ ਜਿਹੜਾ ਬੰਦਾ ਗੱਡੀ ਸਮੇਤ ਕਾਬੂ ਕੀਤਾ ਸੀ, ਉਹਦਾ ਨਾਮ ਸੀਗਾ ਦਲਜਿੰਦਰ ਸਿੰਘ ਸਨ of Jaswinder Singh, ਪਿੰਡ ਲਿੱਤਰਾਂ। ਪਹਿਲਾਂ ਤਾਂ ਐਕਸਾਈਜ਼ ਇੰਸਪੈਕਟਰ ਸਾਹਿਲ ਵਰਮਾ ਨੂੰ ਮੌਕੇ ਤੇ ਬਣਾ ਕੇ ਉਹਦੇ ਖਿਲਾਫ ਜੋ ਵੀ ਐਕਸਾਈਜ਼ ਐਕਟ ਦੀ ਧਾਰਾ ਦੇ ਤਹਿਤ ਪਰਚਾ ਦਰਜ ਕੀਤਾ ਸੀ। ਉਸ ਤੋਂ ਬਾਅਦ ਡਿਊਰਿੰਗ ਇਨਵੈਸਟੀਗੇਸ਼ਨ ਪਤਾ ਲੱਗਾ ਵੀ ਇਹ ਜਿਹੜੀ ਗੱਡੀ ਆ, ਇਹਦੀ ਰਜਿਸਟ੍ਰੇਸ਼ਨ ਹੈਗੀ ਆ ਜਸਵਿੰਦਰ ਸਿੰਘ ਸਨ of Kulwant Singh, ਜੋ ਵੀ ਸੇਮ ਪਿੰਡ ਲਿੱਤਰਾਂ ਦੇ ਰਹਿਣ ਵਾਲੇ ਆ, ਉਹਦੇ ਨਾਮ ਪਰ ਆ। ਕਿਉਂਕਿ ਜੇ ਹੁਣ ਗੱਡੀ ਦੇ ਵਿੱਚ ਦਾਰੂ ਕੈਰੀ ਕੀਤੀ ਜਾ ਰਹੀ ਆ, ਉਹਦੇ ਮੁਤਾਬਕ ਸੈਕਸ਼ਨ 78 ਆਫ ਐਕਸਾਈਜ਼ ਐਕਟ ਦਾ ਵਾਧਾ ਕੀਤਾ ਗਿਆ ਆ। ਇਸ ਬੰਦੇ ਨੂੰ ਵੀ ਨੋਮੀਨੇਟ ਕੀਤਾ ਗਿਆ ਦੋਸ਼ੀ, ਇਹਦੀ ਅਰੈਸਟ ਕੀਤੀ ਗਈ ਆ। ਅਗਲੀ ਤਫਤੀਸ਼ ਜਾਰੀ ਆ। ਅਗਲੀ ਤਫਤੀਸ਼ ਜਿੱਦਾਂ ਜਿੱਦਾਂ ਕੋਈ ਨਵੇਂ ਫੈਕਟ ਸਾਹਮਣੇ ਆਉਣਗੇ, ਉਹਦੇ ਮੁਤਾਬਕ ਕਾਰਵਾਈ ਕੀਤੀ ਜਾਊ। ਉਹਦਾ ਐਕਸਾਈਜ਼ ਐਕਟ ਦੀ ਇੱਕ ਧਾਰਾ ਆ, ਜਿਹਦੇ ਵਿੱਚ ਜੇ ਕੋਈ ਗੱਡੀ ਜਾਣ ਬੁੱਝ ਕੇ ਬੰਦਾ ਦਿੰਦਾ ਆ ਵੀ ਇਹਦੇ ਵਿੱਚ ਨਜਾਇਜ਼ ਸ਼ਰਾਬ ਕੈਰੀ ਕੀਤੀ ਜਾਣੀ ਆ, ਉਹ ਵੀ ਬਰਾਬਰ ਦਾ ਦੋਸ਼ੀ ਮੰਨਿਆ ਜਾਂਦਾ ਆ। ਜੋ ਮੇਨ ਅਕਿਊਜ਼ ਨੂੰ ਸਜ਼ਾ ਹੁੰਦੀ ਆ, ਉਹਦੇ ਨਾਲ ਦੀ ਸਜ਼ਾ ਹੀ ਜਿਹੜੀ ਆ ਜਿਹਦੀ ਗੱਡੀ ਹੁੰਦੀ ਆ, ਜਿਹਨੇ ਜਾਣਬੁੱਝ ਕੇ ਆਪਣੀ ਗੱਡੀ ਸ਼ਰਾਬ ਕੈਰੀ ਕਰਨ ਲਈ ਦਿੱਤੀ ਹੁੰਦੀ ਆ, ਉਹ ਸੇਮ ਸਜ਼ਾ ਉਹਨੂੰ ਹੁੰਦੀ ਆ। ਬਿਲਕੁਲ ਜੀ, ਗੱਡੀ ਕਬਜ਼ਾ ਪੁਲਿਸ ਲਈ ਆ, ਉਹ ਪ੍ਰੋਪਰ ਕਾਨੂੰਨੀ ਪ੍ਰੋਸੀਜਰ ਰਾਹੀਂ ਜੇ ਉਹਨੇ ਵਾਪਸ ਲੈਣੀ ਹੋਵੇ ਤਾਂ ਥਰੂ ਕੋਰਟ ਲੈਣਗੇ।